ਕਿਲੋ ਕਿਲੋ ਵੱਧ ਤੋਲੀ ਜਾਂਦੇ ਆ। ਕਿਸਾਨ ਭਰਾਵੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹਰ ਇੱਕ ਕਿਸਾਨ ਤੱਕ ਪਹੁੰਚੇ। ਆਪਣੀ ਫਸਲ ਤੁਲਵਾਉਣ ਤੋਂ ਪਹਿਲਾਂ ਜਿਹੜਾ ਕੰਡਾ ਹੈ ਉਹਨੂੰ ਚੈੱਕ ਵੀ ਕਰਿਆ ਕਰੋ ਹਰ ਵਾਰੀ, ਤਾਂ ਕਿ ਇਹਨਾਂ ਨੂੰ ਡਰ ਰਹੇ। ਦੂਸਰਾ, ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਇੱਧਰ ਨੂੰ ਧਿਆਨ ਦੇ ਲਓ। 6 ਮਹੀਨੇ ਮਿਹਨਤ ਲੱਗਦੀ ਹੈ ਤੇ ਖਰਚੇ ਬਹੁਤ ਹੁੰਦੇ ਆ, ਪੂਰਾ ਪੱਲਾ ਨਹੀਂ ਹੁੰਦਾ ਕਿਸਾਨਾਂ ਦਾ, ਤੇ ਇਸ ਕਰਕੇ ਮਿਹਨਤ ਲੱਗਦੀ ਹੈ। ਇੱਧਰ ਨੂੰ ਧਿਆਨ ਵੀ ਦਿਓ ਤੇ ਕਿਸਾਨਾਂ ਨੂੰ ਵੀ ਕਹਿਣੇ ਆ ਕਿ ਖੁਦ ਵੀ ਧਿਆਨ ਦਿਓ, ਇਸ ਵੀਡੀਓ ਨੂੰ ਸ਼ੇਅਰ ਵੀ ਕਰਿਓ। ਆ ਪੂਰੀ ਕਹਾਣੀ ਵੀ ਸੁਣੋ ਕਿ ਕਹਿੰਦੇ ਕੀ ਆ।
ਕਿਲੋ ਮਾਸਟਰ ਦੀ ਵਧ ਗਈ, ਕਿਲੋ ਕੈਂਚੀ ਕਾਟਾਂ ਦੀ ਵਧ ਗਈ।
ਪ੍ਰਧਾਨ, ਕੈਂਚੀ ਕਿਲੋ ਦੀ ਤੱਕੜ ਨਾਲ ਤੋਲੀ ਵਧੀ ਪਈ ਆ।
ਤੱਕੜ ਨਾਲ ਤੋਲੀ ਕਿਲੋ ਕਣਕ ਵਧ ਗਈ। ਇੰਨਾ ਨੁਕਸਾਨ ਕਹੀ ਜਾਂਦੇ ਕਿਸਾਨਾਂ ਦਾ, ਇਹਨਾਂ ਦੇ ਬੱਬਰ ਨਹੀਂ ਭਰਦੇ ਕਰੋੜਾਪਤੀ ਹੋ ਕੇ।
ਆਹ ਦੇਖ ਲਓ ਵੀ, ਆਹ ਹਾਲਾਤ ਮੰਡੀਆਂ ਦੇ, ਦੇਖੋ ਕਿੰਨਾ ਵਾਧਾ।
ਜਿਹੜੀ ਗੱਲ
ਦੇਖ ਲਓ ਬਈ।
ਤੂੰ ਵੱਧ ਜੋਖਮ ਨੂੰ ਉਹਨਾਂ ਨੂੰ ਹਾਂ, ਸਾਡੀ ਚਾਹੀ ਨਹੀਂ ਸਾਡਾ ਮੁੱਲ ਵੀ ਪਾ, 50 ਜਣੇ ਖੜੇ ਸੀ, ਸਾਡਾ ਮੁੱਲ ਵੀ ਪਾ ਤੂੰ। ਸਾਡੀ ਜ਼ਿੰਮੇਵਾਰੀ ਅਸੀਂ, ਇਹ ਪਾਗਲ ਖੜੇ ਆ, ਇਹ ਸਾਰੇ ਸਿਆਣੇ ਬੰਦੇ ਆ।
ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ, ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ, ਜਿੰਨੇ ਫਰਸ਼ੀ ਕੰਡੇ ਆ ਸਾਰੇ ਚੱਕ ਕੇ ਗੁਰਦੁਆਰੇ ਧਰੋ। ਇਹਨਾਂ ਨੂੰ ਕਹੋ ਤੱਕੜ ਤੇ ਤੋਲੋ। ਕਿਲੋ ਮਾਸਟਰ ਦੀ ਵਧ ਗਈ, ਕਿਲੋ ਕੈਂਚੀ ਕਾਟਾਂ ਦੀ ਵਧ ਗਈ।
ਪ੍ਰਧਾਨ, ਕੈਂਚੀ ਕਿਲੋ ਦੀ ਤੱਕੜ ਨਾਲ ਤੋਲੀ ਵਧੀ ਪਈ ਆ।
ਤੱਕੜ ਨਾਲ ਤੋਲੀ ਕਿਲੋ ਕਣਕ ਵਧ ਗਈ। ਇੰਨਾ ਨੁਕਸਾਨ ਕਹੀ ਜਾਂਦੇ ਕਿਸਾਨਾਂ ਦਾ, ਇਹਨਾਂ ਦੇ ਬੱਬਰ ਨਹੀਂ ਭਰਦੇ ਕਰੋੜਾਪਤੀ ਹੋ ਕੇ।
ਵਿਵੇਕ ਦੀ ਕਹੀ, ਵਿਵੇਕ ਦੀ।
ਓਏ ਆ
ਜਿਹੜੇ ਬੰਦੇ ਦੀ ਉਸ ਵੀ ਕਹਿ ਦਿਓ ਇਹਦੇ ਮੌਨ ਕਰ।
ਤੈਂ ਜੋਖੀ ਹੈ ਇਹ ਨਾ ਬਾਣੀ ਸੇਠ ਨੇ ਤਾਂ ਆ ਕੇ ਜੋਖੀ ਨਹੀਂ, ਤੈਨੂੰ ਮਾਲਕ ਬਣਾਇਆ ਵਾ, ਤੂੰ ਫਿਰ ਕਿਉਂ ਨਹੀਂ ਤੂੰ ਸਾਨੂੰ ਕਿਆ ਜਾਂ ਤੂੰ ਗਲਤੀ ਮੰਨਣਾ ਉਹਦੀ ਕਿਸੇ ਦੇ ਲਾਈਨ ਤੇ ਤਾਂ ਨਾ ਲਾਲਾ ਦਾ ਯਾਰ ਦੁਕਾਨ ਤੇ ਬੈਠਾ।
ਕਿਲੋ ਮਾਸਟਰ ਕੀ ਵਧ ਗਈ, ਕਿਲੋ ਕੈਂਚੀ ਕਾਟਾਂ ਦੀ ਵਧ ਗਈ। ਸਾਰੇ ਕਿਸਾਨਾਂ ਨੂੰ ਬੇਨਤੀ ਹੈ, ਜਿੰਨੇ ਫਰਸ਼ੀ ਕੰਡੇ ਆ ਸਾਰੇ ਚੱਕ ਕੇ ਗੁਰਦੁਆਰੇ ਮਾਰੋ।
ਚੱਕੋ ਸਾਰੇ।
ਤੇ ਨਹੀਂ ਇਹਨਾਂ ਦੇ ਪਰਚਾ ਕਰਾਓ, ਇਹਨਾਂ ਦਾ ਲਾਇਸੈਂਸ ਕੈਂਸਲ ਕਰਾਓ ਪਰਚਾ ਕਰਾ ਕੇ।
ਯਾਰ, ਫਰਸ਼ੀਆਂ ਨੂੰ ਕਹੀ ਜਾਂਦੇ, ਕਹਿੰਦਾ ਇਹਨਾਂ ਦੀ
ਆ ਤੱਕੜ ਤੇ ਵੀ
ਗੌਰ ਰੱਖੇ ਨਾ ਅਗਲਾ ਉੱਤੇ ਮੇਰੇ ਕੋਲ ਪੇਗ ਲਾ ਕੇ ਤਾਂ ਬਹਿ ਜਾਂਦਾ।
ਪਰੇ ਹੋ ਕੇ ਬਹਿ ਜਾਂਦੇ ਯਾਰ, ਪਰੇ ਹੋ ਕੇ ਬਹਿ ਜਾਂਦੇ।
ਫਿਰ ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ।
ਜੀ ਮਰਜ਼ੀ।
ਜ਼ਿਮੀਂਦਾਰ ਪਰੇ ਹੋ ਕੇ।
ਜੇ ਇੱਥੇ ਕੋਈ ਬੰਦਾ ਬੋਲਦਾ ਨਾ, ਉਹਨੂੰ ਕਹਿਣਗੇ ਤਾਂ ਕਾਮਰੇਡ ਹੈ ਯਾਰ। ਜੇ ਯਾਰ ਕੋਲੇ ਨਹੀਂ ਜ਼ਿਮੀਂਦਾਰ ਤਾਂ ਵੀ ਸਹੀ ਤੋਲੋ, ਸਹੀ ਤੋਲੋ।
ਗੱਲ ਹੈਗੀ ਹੈ, ਗਿਆਨ ਹੈਗਾ।
ਇਹਨਾਂ ਵਾਲੇ ਕੰਡੇ ਤੋਂ ਉੱਥੇ ਲੈ ਕੇ ਚੱਲਦੇ ਆ।
ਇਹਨਾਂ ਵਾਲੇ ਕੰਡੇ ਤੋਂ?
ਹਾਂ, ਪਹਿਲਾਂ ਬੋਰੀਆਂ ਭਰੀਆਂ ਹੋਈਆਂ ਜਿਹੜੀਆਂ, ਉਹ ਵੀ ਦਾ।
ਆ ਬਸ ਕਹਿ